ਉਦੋਂ ਮਹਾਰਾਜ ਦੇ ਮਗਰ ਫੌਜ ਲੱਗੀ ਹੋਈ ਸੀਗੀ। ਪਹਿਲਾਂ ਤਾਂ ਮੂਲੋਵਾਲ ਗਏ ਨੇ। ਮੂਲੋਵਾਲ ਭਾਈ ਨਗਾਈਆ ਸੀਗਾ। ਭਾਈ ਨਗਾਈਆ ਆਪਣੇ ਉਸ ਚੋਂ ਸੀ, ਪਰਿਵਾਰਾਂ ਦੇ ਵਿੱਚੋਂ। ਇੱਥੇ ਭਾਈ ਇੱਥੇ ਲਿਖਿਆ ਪਿਆ ਬੁਢਲਾਡੇ ਇਤਿਹਾਸ ਲਿਖਿਆ ਪਿਆ ਰਾਜਪੂਤਾਂ ਦਾ। ਵਾਹਿਗੁਰੂ ਜੀ, ਨਗਾਈਏ ਦੇ ਦੋ ਬੱਚੇ, ਦੋ ਬੀਬੀਆਂ, ਪੁੱਤਰੀਆਂ ਦੋਨੇ ਚਾਰੇ ਫਿਰ ਮਾਰਤੇ ਸੀਗੇ।
ਵਾਹਿਗੁਰੂ।
ਤੇ ਨਾਨਕੇ ਆਪਦੇ ਨਾਨਕੇ ਭੱਜ ਕੇ ਆ ਗਿਆ ਸੀਗਾ ਵੀ ਮੈਨੂੰ ਵੀ ਮਾਰ ਦੇਣਗੇ।
ਵਾਹਿਗੁਰੂ।
ਸਿੰਘਾਂ ਨਾਲੋਂ ਪੰਥ ਚੋਂ ਵਿਛੜ ਗਿਆ ਸੀਗਾ। ਤੇ ਮਹਾਰਾਜ ਉਹਦੇ ਘਰੇ ਉਹਨੂੰ ਮਿਲਣ ਗਏ ਸੀਗੇ। ਮਹਾਰਾਜ ਨੇ ਕਿਹਾ ਸੀ, ਤੂੰ ਆਪ ਤਰਿਆ ਸੀ, ਨਾਨਕੇ ਵੀ ਤਾਰਤੇ।
ਵਾਹਿਗੁਰੂ।
ਫਿਰ ਉਦੋਂ ਗਾਹਾਂ ਮਹਾਰਾਜ ਜੀ ਆਲਮਗੀਰ ਹੁੰਦੇ ਹੋਏ ਤੇ ਜਦੋਂ ਜੜ ਪੱਟ ਕੇ ਤੁਰਕਾਂ ਦੀ ਮੋਹੀ ਪਿੰਡ ਪਹੁੰਚ ਗਏ।
ਵਾਹਿਗੁਰੂ।
ਮੋਹੀ ਪਿੰਡ ਅਜੇ ਉਤਰੇ ਨਹੀਂ ਸੀ ਘੋੜੇ ਤੋਂ। ਮਹਾਰਾਜ ਕਹਿੰਦੇ, ਭਾਈ ਅਸੀਂ ਮੋਹੀ ਪਿੰਡ ਜਾਣਾ ਹੈ, ਮੋਹੀ ਪਿੰਡ ਇਹੀ ਹੈ? ਉਹ ਹੁਸ਼ਿਆਰ ਸੀਗੇ ਪਿੰਡ ਵਾਲਿਆਂ ਨੇ ਆਖਿਆ, ਯਾਰ ਇਹ ਤਾਂ ਅਨੰਦਪੁਰ ਵਾਲੇ ਗੁਰੂ ਜੀ ਆ, ਮਗਰ ਫੌਜ ਲੱਗੀ ਹੋਈ ਹੈ, ਇੱਥੇ ਰਹਿ ਜਾਣਗੇ, ਇੱਥੇ ਜੰਗ ਹੋਊਗਾ। ਕਹਿੰਦੇ ਮਹਾਰਾਜ ਮੋਹੀ ਪਿੰਡ ਤਾਂ ਗਾਹਾਂ ਹੈ, ਗਾਹਾਂ ਜੀ, ਗਾਹਾਂ ਚਲੇ ਜਾਓ। ਮਹਾਰਾਜ ਕਹਿੰਦੇ ਮੋਹੀ ਪਿੰਡ ਗਾਹਾਂ ਹੈ, ਚੱਲ ਕਹਿੰਦੇ ਫਿਰ ਮੋਹੀ ਨਹੀਂ ਜਾਂਦੇ, ਇੱਥੇ ਹੀ ਰਹਿ ਜਾਂਦੇ ਹਾਂ।
ਵਾਹਿਗੁਰੂ।
ਉਹਨਾਂ ਨੇ ਆਖਿਆ ਚੰਗਾ ਹੀ ਹੋ ਗਿਆ, ਇਦੋਂ ਤਾਂ ਕਹਿ ਦਿੰਦੇ ਵੀ ਜੀ ਇਹੀ ਹੈ ਮੋਹੀ, ਇਹਨਾਂ ਨੇ ਗਾਂਹ ਵਗ ਜਾਣਾ ਸੀ। ਇਹ ਤਾਂ ਸਮਾਂ ਦੀ ਕਹਿੰਦੇ ਸਮਾਂ ਦੀ ਇੱਥੇ ਹੀ ਰਹਿ ਪੈਂਦੇ, ਮੋਹੀ ਨਹੀਂ ਜਾਂਦੇ, ਔਖਾ ਹੋ ਗਿਆ। ਪਿੰਡ ਵਾਲੇ ਆ ਗਏ। ਮਹਾਰਾਜ ਜੀ ਅਜੇ ਨਾ ਵੀ ਬੈਠੇ ਹੀ ਸੀਗੇ। ਉਹ ਆ ਕੇ ਕਹਿੰਦੇ, ਮਹਾਰਾਜ ਸਾਨੂੰ ਖਿਮਾ ਕਰ ਦਿਓ ਵੀ ਦੁੱਧ ਦੱਧ ਲੈ ਕੇ ਆਏ ਹਾਂ, ਨਾਲੇ ਤਾਂ ਸੇਵਾ ਲੈ ਕੇ ਆਏ ਹਾਂ, ਤੇ ਵੀ ਅਸੀਂ ਡਰ ਗਏ ਸੀ ਵੀ ਮਗਰ ਫੌਜ ਤਾਂ ਚੜੀ ਆਉਂਦੀ ਹੈ ਜੀ। ਮਹਾਰਾਜ ਕਹਿੰਦੇ ਦੇਖੀ ਜਾਓ ਕਿਵੇਂ ਚੜੀ ਆਉਂਦੀ ਹੈ, ਲੱਥੀ ਜਾਵੇ। ਉਹਨਾਂ ਗੁਰੂ ਸਾਹਿਬ ਜੀ ਨੇ ਤਣ ਸਮਾਨ ਇੱਕ ਵਾਰੀ ਤਾਂ ਖਾਲੀ ਖਿੱਚਿਆ ਜ਼ੋਰ ਦੇ ਨਾਲ। ਜਦੋਂ ਖਾਲੀ ਖਿੱਚਿਆ ਨਾ ਵਾਹਿਗੁਰੂ ਜੀ, ਉਹਨਾਂ ਨੇ ਆਖਿਆ ਵੀ ਮਹਾਰਾਜ ਪਹਿਲਾਂ ਇਹ ਭੈ ਭੀਤ ਜੇ ਹੋ ਗਏ ਸੋਰੇ। ਮਹਾਰਾਜ ਨੇ ਨਾ ਐਂ ਅੰਤਰ ਧਿਆਨ ਹੋ ਕੇ ਉਲਟ ਦਿਸ਼ਾ ਦੇ ਵਿੱਚ ਇੱਕ ਹੋਰ ਹੀ ਪਾਸੇ ਜਿੱਧਰ ਪਤਾ ਵੀ ਨਹੀਂ ਸੀ ਲੱਗਦਾ ਵੀ ਕਿੱਥੇ ਜਾਊਗਾ ਤੀਰ, ਤੀਰ ਛੱਡਤਾ ਬਾਬਾ ਜੀ। ਮਹਾਰਾਜ ਕਹਿੰਦੇ ਚੈੱਕ ਕਰੋ ਜਾ ਕੇ ਕਿਵੇਂ ਚੜੀ ਆਉਂਦੀ ਹੈ ਤੇ ਲੱਥੀ ਜਾਂਦੀ ਹੈ। ਸੰਗਤ ਕਹਿੰਦੀ ਵੀ ਸਮਝ ਨਹੀਂ ਪਈ ਜੀ, ਹੁਣ ਜੰਗਲ 'ਚ ਕੀ ਲੱਭਣ ਜਾਈਏ। ਚੱਲ ਗਏ ਫਿਰ ਵੀ ਤੀਰ ਲੱਭ ਕੇ ਲਿਆਉਂਦੇ ਆ ਨਾ। ਭਾਜੇ 5 ਮਿੰਟ ਹੋਏ ਨਹੀਂ ਸੀ ਮਹਾਰਾਜ। ਉਹ ਕਹਿੰਦੇ ਮਹਾਰਾਜ ਜੀ ਵੈਸੇ ਤਾਂ ਐਂ ਡਰਦੇ ਆਂ ਜੀ ਵੀ ਫੌਜ ਆ ਰਹੀ ਹੈ ਮਗਰ, 5-4 ਕੋਹ ਤੇ ਮਗਰ ਆ, ਤੁਹਾਡਾ ਰਾਤ ਕਰਕੇ ਵਿਸਰਾਮ ਹੋਊਗਾ ਇੱਥੇ, ਤੜਕੇ ਫਿਰ ਤੁਹਾਨੂੰ ਵੀ ਫੌਜ ਆ ਜੂ ਤੜਕੇ ਨੂੰ ਜਾਂ ਕੋਈ ਗੱਲ ਹੋ ਜੂਗੀ। ਮਹਾਰਾਜ ਕਹਿੰਦੇ ਇੱਥੇ ਤਾਂ ਕਦੇ ਵੀ ਨਹੀਂ ਫੌਜ ਆਉਂਦੀ, ਜਿਹੜੀ ਫੌਜ ਆਊਗੀ। ਮਹਾਰਾਜ ਕਹਿੰਦੇ ਹੋਰ ਦੇਖੋ ਚੜੀ ਆਵੇ ਕਿਵੇਂ ਲੱਥੀ ਜਾਂਦੀ ਹੈ। ਮਹਾਰਾਜ ਨੇ ਦੂਜਾ ਤੀਰ ਮਾਰਿਆ ਵਾਹਿਗੁਰੂ ਜੀ। ਮਹਾਰਾਜ ਕਹਿੰਦੇ ਤੀਰ ਲਿਆਓ। ਮਹਾਰਾਜ ਜੀ ਨਾ ਜਦੋਂ ਉਹ ਤੀਰ ਦੂਜਾ ਛੱਡਿਆ ਵਾਹਿਗੁਰੂ ਜੀ, ਗੁਲਸਤਾਨ ਦਾ ਛੱਲਾ ਟੁੱਟ ਗਿਆ। ਛੱਲੇ ਦੇ ਨਾਲ ਕਵਰ ਹੁੰਦਾ ਉਹ ਗੁਲਸਤਾਨ ਜਿਹੜਾ ਹੁੰਦਾ ਗਾ, ਹੱਥ ਨੂੰ ਹੱਥ ਤੇ ਚੜ੍ਹਦਾ ਗਾ, ਜਿਵੇਂ ਬਾਜੂ ਬੰਦ ਇੱਥੇ ਲੱਗ ਜਾਂਦੇ ਆ, ਡੌਲੇ ਬੰਦ ਲੱਗ ਜਾਂਦੇ ਆ, ਰਣਜੀਤ ਸਿੰਘ ਦੇ ਡੌਲੇ ਬੰਦ ਲੱਗਿਆ ਹੁੰਦਾ ਸੀ, ਉਹਦੇ ਉੱਪਰ ਜਿਹੜਾ ਹੀਰਾ ਜੜਿਆ ਹੁੰਦਾ ਸੀ, ਹੀਰੇ ਵਾਲਾ ਉਹ ਇੱਥੇ ਧਰ ਦਿੰਦੇ ਹੁੰਦੇ ਸੀ ਉਹਦੇ ਤੇ, ਹੈਂ। ਤੇ ਉਹ ਵਾਹਿਗੁਰੂ ਜੀ ਗੁਲਸਤਾਨ ਦਾ ਛੱਲਾ ਟੁੱਟ ਗਿਆ।
ਉਹ ਛੱਲਾ ਨਾ ਵੀ ਜਾਣੀ ਮਹਾਰਾਜ ਜੀ ਦੇ ਸਰੀਰ ਭਲਵਾਨ ਹੋਣ ਕਾਰਨ ਤੇ ਜੰਗ 'ਚ ਹੋਣ ਕਾਰਨ ਉਹ ਨਾ ਖੁੱਭ ਗਿਆ। ਸਰੀਰ ਨੂੰ ਸੋਜ ਆਉਣ ਕਾਰਨ ਮਹਾਰਾਜ ਜੀ ਦਾ ਚੱਕਰਵਰਤੀ ਸਰੀਰ ਦਾ ਥੋੜ੍ਹਾ ਜਿਹਾ ਸੋਜ ਆ ਜਾਂਦੀ ਹੈ ਸਰੀਰ ਨੂੰ। ਉਹ ਮਹਾਰਾਜ ਜੀ ਨੇ ਥੱਲਿਓਂ ਕੁਰਚ ਲਿਆ, ਗੁਲਸਤਾਨ ਤੋਂ ਉੱਤਰ ਗਿਆ ਦੇਖ, ਉਹ ਛੱਲਾ ਥੱਲਿਓਂ ਕੁਰਚ ਕੁਰਚ ਕੇ ਬਲੱਡ ਕੱਢ ਲਿਆ ਮਹਾਰਾਜ ਜੀ ਨੇ। ਦਇਆ ਸਿੰਘ ਕਹਿੰਦਾ ਮਹਾਰਾਜ ਗਲਤ ਹੋ ਗਿਆ ਕੰਮ, ਤੁਸੀਂ ਕੁਰਚ ਕੁਰਚ ਕੇ ਬਲੱਡ ਕੱਢ ਲਿਆ ਜੀ। ਮਹਾਰਾਜ ਕਹਿੰਦੇ ਕੁਰਚ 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 ਕੇ ਤੁਰਕਾਂ ਦੀਆਂ ਜੜ੍ਹਾਂ ਕੱਢ ਰਹੇ ਹਾਂ। ਉਹ ਕਹਿੰਦਾ ਮਹਾਰਾਜ ਉਹ ਪਿੱਛੇ ਪੱਟ ਤੀਆਂ ਸੀ। ਮਹਾਰਾਜ ਕਹਿੰਦੇ ਪੱਟੀਆਂ ਸੀ, ਕੁਰਚ ਕੁਰਚ ਨਹੀਂ ਸੀ ਕੱਢੀਆਂ ਦਇਆ ਸਿੰਘ, ਹੁਣ ਕੁਰਚ ਕੁਰਚ ਕੇ ਕੱਢ ਰਹੇ ਹਾਂ। ਉਹ ਜ਼ਖਮ ਮਹਾਰਾਜ ਜੀ ਦਾ ਇੱਥੋਂ ਲੈ ਕੇ ਕਾਂਗੜ ਤੱਕ ਹਰਾ ਰਿਹਾ। ਜਦੋਂ ਜ਼ਫਰਨਾਮਾ ਲਿਖਣ ਲੱਗਿਆ ਉਦੋਂ ਇਹ ਜ਼ਖਮ ਮਹਾਰਾਜ ਜੀ ਦਾ ਬਿਲਕੁਲ ਸੁੱਕ ਗਿਆ ਸੀ, ਜਾਣੀ ਸਹੀ ਹੋ ਗਿਆ ਸੀ ਕਾਂਗੜ ਜਾ ਕੇ। ਜਾਣੀ ਇੰਨੇ ਦਿਨ ਛੱਲੇ ਦਾ ਜ਼ਖਮ ਜਿਹੜਾ ਰਿਹਾ ਗਾ। ਇਹ ਛੱਲਾ ਸਾਹਿਬ ਗੁਰਦੁਆਰਾ, ਜਿਹੜੇ ਨੇ ਛੱਲਾ ਕੱਟਿਆ ਗਾ ਉਹ ਮੁਸਲਮਾਨ ਮਿਸਤਰੀ ਸੀਗਾ। ਉਹਨੇ ਜਦੋਂ ਜਵਾਲਾ ਜੀ ਨੇ, ਜਵਾਲਾ ਜੀ ਉਹ ਸੀ ਜਿਹਦੀ ਬੰਸ ਦੇ ਵਿੱਚ ਗੰਗਾ ਸਾਗਰ ਜਿਹੜੇ ਨੇ ਭੇਟ ਕੀਤਾ ਸੀ, ਕੀ ਸੀ ਉਹਦਾ ਨਾਂ, ਅਜੀਜ਼ ਉਲ ਦੀਨ, ਪਾਕਿਸਤਾਨ ਵਾਲੇ, ਹੁਣ ਪਾਕਿਸਤਾਨ 'ਚ ਵੀ ਚਲੇ ਗਏ ਉਹਨਾਂ ਦੇ, ਰਾਏ ਕੱਲੇ ਦੀ ਬੰਸ ਚੋਂ।
ਰਾਏ ਕਿੱਲੇ ਦੀ ਬਾਂਸ।
ਹਾਂ ਹਾਂ, ਉਹ ਜਵਾਲਾ ਵੀ ਇਹਨਾਂ ਦੇ ਪਰਿਵਾਰਾਂ ਚੋਂ ਸੀਗਾ, ਮੁਸਲਮਾਨ ਸੀ।
ਇਹਨਾਂ ਦੇ ਹਾਂਜੀ।
ਤੇ ਉਹ ਭੰਮੀਪੁਰੇ ਛੱਲਾ ਜਿਹੜਾ ਪਿਆ ਗਾ ਮਹਾਰਾਜ ਜੀ ਦਾ, ਤਾਂ ਕਰਕੇ ਇਹ ਕਹਿੰਦੇ ਗੁਲ ਤਰਾਣ ਬੱਧੇ ਬੱਧੇ ਬੱਤ ਗੋਪਾ ਚੰਡੀ ਚਰਿੱਤਰ। ਗੁਲ ਤਰਾਣ ਹੁੰਦਾ ਗਾ ਮਤਲਬ ਹੱਥ ਦੇ ਉੱਪਰ ਚੜ੍ਹਾਏ ਜਾਣ ਵਾਲਾ, ਤੀਰ ਖਿੱਚਣ ਵਾਲਾ, ਗੁਲਸਤਾਨ ਵੀ ਉਹਨੂੰ ਕਹਿੰਦੇ ਨੇ, ਗੁਲਤਰਾਣ ਵੀ ਕਹਿੰਦੇ ਨੇ। ਵੈਸੇ ਇਹਦਾ ਅਸਲੀ ਨਾਂ ਹੈ ਉਂਗਲਿਸਤਾਨ, ਕਿਉਂ ਉਂਗਲੀ ਤੇ ਚੜ੍ਹ ਕੇ ਫਿਰ ਤੀਰ ਖਿੱਚਦੇ ਆ ਉਹਦੇ ਨਾਲ, ਗੁਲਸਤਾਨ ਦੇ ਨਾਲ। ਉਹਨੂੰ ਬਾਬਾ ਜੀ ਨੇ ਦੱਸਿਆ ਸੀ ਜ਼ਫਰਨਾਮਾ ਨੇ ਵੀ ਇਹ ਹੈ ਉਂਗਲਿਸਤਾਨ ਗੁਰਦੁਆਰਾ ਵੀ ਵੱਜਦਾ ਉਹ। ਇਹ ਇਤਿਹਾਸ ਬਾਬਾ ਜੀ ਉੱਥੋਂ।
ਵਾਹਿਗੁਰੂ ਜੀ ਕਾ ਚਲੋ।
ਖਾਲਸਾ ਵਾਹਿਗੁਰੂ ਜੀ।